ਉਹ ਚਾਹ ਵੇਚਣ ਵਾਲਾ ਅੱਜ ਪ੍ਰਧਾਨ ਮੰਤਰੀ ਬਣਿਆ ਬੈਠਾ ਹੈ।
ਉਹ ਤਾਂ ਕਹਿੰਦਾ ਮੈਂ ਤੀਜੀ ਵਾਰ ਵੀ ਬਣਨਾ।
ਇਹ ਉਹ ਮੁਸ਼ਕਲ ਤੀਜੀ ਵਾਰ ਤੇ ਉੱਪਰ ਦੀ ਯਾਤਰਾ ਕਰ ਲੇ। ਦੁਨੀਆ ਅੱਕ ਗਈ, ਬਹੁਤ ਅੱਕ ਗਈ ਬਾਈ ਮੋਦੀ ਤੋਂ ਅੱਕ ਗਈ।
ਮੋਦੀ ਤੋਂ।
ਰਲ ਗਿਆ ਗੰਜਾ ਹਰਿਆਣੇ ਵਾਲਾ, ਚੰਗਾ ਜਿਹਾ ਠੋਲੂ ਇਹਦੇ ਸਿਰ 'ਚੋਂ ਮਾਰਦੇ ਕੱਟੜ, ਆਹੋ ਖੱਟੜ, ਚੰਗਾ ਮੁੱਕਾ ਕੋਈ ਮਾਰ, ਦੋ ਦਵਾਣੇ ਵਾਂਗੂ ਹੋ ਜਾਣਗੇ।
ਖੱਟਰ ਖੱਟਰ
ਨਿਕਲੇ ਤੇ ਪੰਜਾਬ 'ਚ ਵੀ ਆ, ਜਿਵੇਂ ਪਾਕਿਸਤਾਨ ਨਹੀਂ ਪੰਜਾਬ 'ਚ ਨਿਕਲਿਆ, ਉਹ Sunny Deol ਨੇ ਨਹੀਂ ਕਿਹਾ ਜਾ ਕੇ ਪਾਕਿਸਤਾਨ ਖਰਦੂ ਆਇਆ ਸੀ, ਐਂ ਹੀ ਹੋਣਾ ਹੀ ਹੋਣਾ। ਪਾਣੀ ਪੂਣੀ ਪੀ ਗਿਆ ਜੇ ਘੰਟੇ ਦੋ ਦਿਨ ਨੇ ਤੁਹਾਨੂੰ ਵੇਖ ਕਿੱਦਾਂ ਜਾਂਦੇ ਨੇ।
ਦੋ ਘੰਟੇ 'ਚ ਕੱਢ ਦੇਣੇ ਨੇ।
ਹਾਂ, ਚੱਕਦਾ ਕਿ ਦੋ ਟਰੈਕਟਰ ਪਿੱਛੋਂ ਆਣ ਦੇ ਬੜੇ ਜਿਹੜੇ ਆ ਰਹੇ ਨੇ, ਇੱਥੇ ਹੀ ਬਾਣੇ ਨੇ ਸੰਗਲ ਇਹਨਾਂ ਨੇ ਕਿਤੇ ਤੇ ਕਿਤੇ ਜਾਣਾ ਹੈ।
ਹਾਂ, ਜਿਹੜੇ ਬੰਬ ਆ ਗੋਲੇ ਸੁੱਟਦੇ ਪਏ ਨੇ ਅਥਰੂ ਗੈਸ ਵਾਲੇ,
ਇਹ ਕੋਈ ਡਰ ਨਹੀਂ, ਇਹ ਵੀ ਸੁੱਟ ਦਿਆਂਗੇ। ਅਥਰ ਬੰਬਾ ਬੰਬਾ ਵਾਲਾ ਤਾਂ ਸਾਨੂੰ ਕੋਈ ਡਰ ਹੀ ਨਹੀਂ ਹੈਗਾ।
ਬੰਦਾ ਬੰਦਾ ਕਹਿੰਦਾ ਜਿੰਨੇ ਬੰਬ ਸੁੱਟਦੇ ਨੇ ਸਾਡੇ ਹੌਸਲੇ ਹੋਰ ਬੁਲੰਦ ਹੋ ਜਾਂਦੇ, ਉਹਨਾਂ ਹੀ ਨਜ਼ਾਰਾ ਆ ਰਿਹਾ।
ਓਨਾ ਹੀ ਨਜ਼ਾਰਾ ਆ ਰਿਹਾ, ਓਨਾ ਓਨਾ ਹੀ ਨਜ਼ਾਰਾ ਆ ਰਿਹਾ ਸਾਨੂੰ। ਇਹ ਕੱਟੜ ਥੋੜੀ, ਇਹ ਕੱਟੀਆਂ 'ਚ ਸੁੱਟ, ਝੋਟਿਆਂ ਨਾਲ ਕਿਉਂ ਪੰਗੇ ਲੈਣਾ ਹੈ?
ਅੱਛਾ,
ਵੀ ਝੋਟਿਆਂ ਨਾਲ ਐਵੇਂ ਪੰਗੇ ਲੈ ਰਿਹਾ ਪੰਜਾਬ ਦਿਆਂ ਨਾਲ।
ਇਹ ਦਿੱਕਤ ਕੀ ਹੈ ਇਹਨਾਂ ਨੂੰ? ਮੈਂ ਤਾਂ ਹੈਰਾਨ ਆ, ਇਹਨਾਂ ਨੂੰ ਅਸੀਂ ਕੀ ਵਿਗਾੜਿਆ ਇਹਨਾਂ ਦਾ?
ਵਾਅਦੇ ਕਰਕੇ ਮੁੱਕਰਨਾ, ਝੂਠ ਮਾਰਨਾ, ਇਹਨਾਂ ਦੇ ਖੂਨ ਖੂਨ 'ਚ ਝੂਠ। ਉਹ ਚਾਹ ਵੇਚਣ ਵਾਲਾ ਅੱਜ ਪ੍ਰਧਾਨ ਮੰਤਰੀ ਬਣਿਆ ਬੈਠਾ ਹੈ।
ਉਹ ਤਾਂ ਕਹਿੰਦਾ ਮੈਂ ਤੀਜੀ ਵਾਰ ਵੀ ਬਣਨਾ,
ਇਹ ਉਹ ਮੁਸ਼ਕਲ ਤੀਜੀ ਵਾਰ ਤੇ ਉੱਪਰ ਦੀ ਯਾਤਰਾ ਕਰ ਲੇ। ਨਹੀਂ
ਉੱਪਰ ਦੀ ਯਾਤਰਾ ਕਰ ਲੈ, ਪ੍ਰਧਾਨ ਮੰਤਰੀ ਨਹੀਂ ਬਣਦਾ।
ਨਾ ਨਾ ਨੀਚੇ ਦੀ ਵੀ ਔਖੀ ਕਰੇਗਾ, ਉੱਪਰ ਨੂੰ ਚੱਲਣ ਦੀ ਆਪਣਾ ਕਰੇ।
ਅੱਛਾ,
ਹੁਣ ਦੁਨੀਆ ਅੱਕ ਗਈ, ਬਹੁਤ ਅੱਕ ਗਈ ਬਾਈ ਮੋਦੀ ਤੋਂ ਅੱਕ ਗਈ।
ਮੋਦੀ ਤੋਂ।
ਇਹ ਨਾਲ ਕੱਟੜ ਰਲ ਗਿਆ ਗੰਜਾ ਹਰਿਆਣੇ ਵਾਲਾ, ਚੰਗਾ ਜਿਹਾ ਠੋਲੂ ਇਹਦੇ ਸਿਰ 'ਚੋਂ ਮਾਰਦੇ ਕੱਟੜ, ਆਹੋ ਖੱਟੜ, ਚੰਗਾ ਮੁੱਕਾ ਕੋਈ ਮਾਰਦੇ, ਦੋ ਦਵਾਣੇ ਵਾਂਗੂ ਹੋ ਜਾਣਗੇ।
ਖੱਟਰ ਖੱਟਰ
ਕਿਆ ਪੰਗੇ ਲੈ ਰਹੇ ਨੇ ਕੁੜੀ ਉਹਦੇ ਸਾਡੇ ਨਾਲ, ਪੰਜਾਬੀਆਂ ਨਾਲ।
ਇਹ ਵੀ ਪੰਜਾਬ ਚੋਂ ਹੀ ਨਿਕਲਿਆ, ਇਹਨਾਂ ਨੂੰ ਦਿੱਕਤ ਕੀ ਹੈ?
ਨਿਕਲੇ ਤੇ ਪੰਜਾਬ ਚ ਵੀ ਆ, ਜਿਵੇਂ ਪਾਕਿਸਤਾਨ ਨਹੀਂ ਪੰਜਾਬ ਚ ਨਿਕਲਿਆ, ਉਹ Sunny Deol ਨੇ ਨਹੀਂ ਕਿਹਾ ਜਾ ਕੇ ਪਾਕਿਸਤਾਨ ਖਰਦੂ ਆਇਆ ਸੀ, ਐਂ ਹੀ ਹੋਣਾ ਹੀ ਹੋਣਾ, ਐਂ ਹੀ ਹੋਣਾ ਹੀ ਹੋਣਾ।
ਇਹ ਬਾਬਾ ਪੰਜਾਬ ਦਾ Sunny Deol ਹੈ,
ਹਾਂ, ਸਾਰੇ Sunny Deol ਆ, ਸਾਰੇ ਹੀ।
ਸਾਰੇ Sunny Deol ਹੈ,
ਉਹਨੇ ਦੋ ਕੱਢੀ ਸੀ, ਤਿੰਨ ਲੱਗੇ ਕੱਢਣ ਫਿਲਮ ਹੁਣ Gadar three.
ਗਦਰ ਹੈ।
ਹਾਂ।
ਸਰ ਸਰ ਇੱਥੇ ਸਾਰਾ ਆਪਾਂ ਦੋਏ ਇਕੱਠ ਜੋੜ, ਹਰਿਆਣਾ ਪੰਜਾਬ ਦੋਏ ਇੱਕੋ ਜੋਟ ਆ। ਇਹ ਜਿਹੜਾ ਸਾਡਾ ਸਿਰ ਮੋਰਚਾ ਹੈ, ਅਸੀਂ ਇਕੱਠਿਆਂ ਨੇ ਵ- ਮਿਲ- ਆਪਣੇ ਮਿਲ ਕੇ ਲੜਨਾ ਹੈ, ਅਸੀਂ ਇਹਨੂੰ ਫਤਿਹ ਕਰਨਾ। ਅਸੀਂ ਵੀਰ ਜੀ ਹਰਿਆਣੇ ਤੋਂ ਆ, ਅੰਬਾਲੇ ਤੋਂ ਪਾਰ ਦੇ ਆ, ਅਸੀਂ ਪਿੰਡਾਂ ਦੇ ਵਿੱਚੋਂ ਹੋ ਕੇ ਇੱਥੇ ਪੁੱਜੇ ਆ, ਵੱਡੇ ਆਪਣੇ ਭਰਾ ਦੇ ਨਾਲ ਖੜੇ ਆ। ਬੈਰੀਕੇਡ ਤੋੜਾਂਗੇ, ਨਾਲ ਇਕੱਠੇ ਹੋ ਕੇ ਤੋੜਾਂਗੇ, ਠੀਕ ਹੈ ਵੀਰੇ। ਅੱਗੇ ਵੀ ਜਿੰਨੇ ਹੋਣਗੇ ਉਹ ਵੀ ਤੋੜੂਗੇ। ਜਦ ਅਸੀਂ ਪੰਜਾ- ਹਰਿਆਣੇ ਦੇ ਵਿੱਚ ਥਾਂ ਥਾਂ ਤੇ ਬੈਰੀਕੇਡ ਕਰ ਰੱਖਿਆ ਪੁਲਿਸ ਨੇ ਕਿ ਕੋਈ ਜ਼ਿਮੀਂਦਾਰ ਬੰਦਾ ਉੱਥੇ ਪੁੱਜ ਨਾ ਸਕੇ, ਅਸੀਂ ਉਹਨਾਂ ਨੂੰ ਵੀ ਚਖਮਾ ਦੇ ਕੇ ਰਾਤ ਨੂੰ ਟਰਾਲੀਆਂ ਮਤਲਬ ਕਿ ਹਰਿ- ਕੱਢ ਕੇ ਹਰਿਆਣੇ ਦੇ ਵਿੱਚੋਂ ਪੰਜਾਬ ਵਿੱਚ ਵਾੜਤੀਆਂ, ਜਿਹਦੇ ਕਰਕੇ ਪ੍ਰਮਾਤਮਾ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ। ਵਾਹਿਗੁਰੂ ਮ- ਮਿਹਰ ਕਰੇ, ਆਪਾਂ ਦਿੱਲੀ ਵੀ ਜਾ ਕੇ ਪਹੁੰਚਾਂਗੇ ਜੀ।
ਇਹ ਕਹਿੰਦੇ
ਜ਼ਿਮੀਂਦਾਰਾਂ ਦੀਆਂ ਕਣਕਾਂ ਨੇ, ਕਿਹੜਾ ਡੱਕ ਲੂਗਾ? ਇਹ ਇੱਥੇ ਬੈਠੇ ਰਹਿਣਾ ਰਾਤ ਨੂੰ, ਅਸੀਂ ਖੇਤਾਂ ਦੇ ਵਿੱਚੋਂ ਦਿੱਲੀ ਹੋਣਾ ਹੈ।
ਠੀਕ ਹੈ।
ਇਹ ਰੇਟ ਦੇਖੀ ਜਾਣਗੇ, ਅਸੀਂ ਤਾਂ ਵਿੱਚ ਨੂੰ ਆਪਣੇ ਖੇਤਾਂ ਦੇ ਵਿੱਚ ਨੂੰ ਲੰਘਣਾ ਹੈ, ਲੰਘ ਜਾਣਾ ਰਾਤ ਨੂੰ ਅੱਜ।
ਇਹਨਾਂ ਨੇ ਝਾਕਦੇ ਰਹਿਣਾ।
ਹਾਂ, ਦੇਖੀ ਜਾਣ ਉਰੇ।
ਬੰਦਿਆਂ ਦਾ ਜੋ ਪੂਰਾ ਜੋਸ਼ ਹੈ ਬੰਦਿਆਂ 'ਚ, ਕਹਿੰਦੇ ਦੱਬਣਾ ਨਹੀਂ ਜੋ ਮਰਜ਼ੀ ਹੋ ਜਾਵੇ। ਲੋ ਜੀ, ਕੀ ਕਹਿੰਦੇ ਪੂਰਾ ਜੋਸ਼ ਹੈ ਬੰਦਿਆਂ 'ਚ, ਕਹਿੰਦੇ ਦੱਬਣਾ ਨਹੀਂ ਜੋ ਮਰਜ਼ੀ ਹੋ ਜਾਵੇ। ਪਰ ਜੇ ਆਹ ਤਸਵੀਰਾਂ ਦੇਖੇਗੀ ਕੇਂਦਰ ਸਰਕਾਰ ਜਾਂ ਆਪਣੇ ਵੱਡੇ ਚੈਨਲਾਂ ਤੇ ਕੇਂਦਰ ਸਰਕਾਰ ਜੇ ਤਸਵੀਰਾਂ ਵੇਖ ਰਹੀ ਹੋਵੇਗੀ, ਤਾਂ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੋਚਣਾ ਚਾਹੀਦਾ ਹੈ ਕਿ ਜਿਹੜੇ ਕਿਸਾਨਾਂ ਦੀ ਗੱਲ ਕਰਦੇ ਨੇ ਮੋਦੀ ਸਾਹਿਬ, ਉਹਨਾਂ ਕਿਸਾਨਾਂ ਦੀ ਉਹਨਾਂ ਕਿਸਾਨਾਂ ਦੀ ਜ਼ਿੰਦਗੀ 'ਚ ਇਜ਼ਾਫਾ ਲੈ ਕੇ ਆਉਣ ਲਈ, ਉਹਨਾਂ ਦੀ ਕਮਾਈ 'ਚ ਇਜ਼ਾਫਾ ਲੈ ਕੇ ਆਉਣ ਲਈ ਕਿਸਾਨਾਂ ਨੂੰ ਇੱਥੇ ਜਮ- ਸੜਕਾਂ ਤੇ ਉਤਰਨਾ ਕਿਉਂ ਪੈ ਰਿਹਾ ਹੈ? ਦਿੱਲੀ ਜਾਣਗੇ, ਜਾ ਪਾਣਗੇ ਜਾਂ ਨਹੀਂ, ਇਹ ਤਾਂ ਉਹਨਾਂ ਦਾ ਸਮਾਂ ਦੱਸੇਗਾ। ਪਰ ਜਿੰਨਾ ਜਿਸ ਤਰੀਕੇ ਦਾ ਇਹਨਾਂ ਦਾ ਜੋਸ਼ ਹੈ ਤੇ ਜਿਹੜੀਆਂ ਇਹ ਗੱਲਾਂ ਕਰ ਰਹੇ ਨੇ ਕਿ ਜਦੋਂ ਵੱਡੇ ਟਰੈਕਟਰ ਆਣਗੇ, ਜਿਹੜੀਆਂ ਸਾਰੀਆਂ ਚੀਜ਼ਾਂ ਲਾਈਆਂ ਹੋਈਆਂ ਅਸੀਂ ਚੱਕ ਪਰਾਂ ਮਾਰਨੀਆਂ, ਪਰ ਨੁਕਸਾਨ ਇਹਦੇ ਵਿੱਚ ਪਬਲਿਕ ਪ੍ਰਾਪਰਟੀ ਦਾ ਵੀ ਹੋਵੇਗਾ, ਤੇ ਜੇਕਰ ਕੋਈ ਉੱਨੀ ਇੱਕੀ ਹੋ ਗਈ, ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ, ਤਾਂ ਉਸ ਲਈ ਜ਼ਿੰਮੇਵਾਰ ਕੌਣ ਹੈ?